ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਦੁਰਗਾ ਨੇ ਗੱਡੀ ਵਿੱਚ ਬੰਬ ਰਖਵਾ ਦਿੱਤਾ ਤੇ ਕੁੰਵਰ ਨੂੰ ਕਿਹਾ ਕਿ ਉਹ ਆਪਣੇ ਲਈ ਦਵਾਈ ਲੈ ਆਵੇ। ਕੁੰਵਰ ਨੇ ਪਹਿਲਾਂ ਹੀ ਇਹ ਦੇਖ ਲਿਆ ਸੀ। ਉਹ ਤਾਂ ਵੈਸੇ ਹੀ ਹੇਮਾ ਕੋਲੇ ਜਾ ਰਿਹਾ ਸੀ, ਇਸ ਲਈ ਉਸਨੇ ਅੱਧ ਰਸਤੇ ਵਿੱਚ ਆ ਕੇ ਗੱਡੀ ਵਿੱਚੋਂ ਬੰਬ ਕੱਢ ਉਸ ਦੀ ਤਾਰ ਕੱਟ ਕੇ ਉਸ ਨੂੰ ਖੂਹ ਵਿੱਚ ਸੁੱਟ ਦਿੱਤਾ ਤੇ ਜੰਗਲ ਤੋਂ ਬਾਹਰ ਆ ਗੱਡੀ ਵਿੱਚੋਂ ਨਿਕਲ ਆਪਣੇ ਨਾਲ ਲਿਆਂਦਾ ਬਰੂਦ ਪਾ ਗੱਡੀ ਨੂੰ ਅੱਗ ਲਾ ਦਿੱਤੀ ਤੇ ਆਪਣਾ ਸਭ ਕੁਝ ਸਮਾਨ ਉੱਥੇ ਨੇੜੇ ਸੁੱਟ ਕੇ ਇੱਕ ਪਾਸੇ ਲੁਕ ਗਿਆ ਸੀ, ਜਿਸ ਨਾਲ ਇਹ ਲੱਗੇ ਕਿ ਗੱਡੀ ਅੰਦਰ ਹੀ ਸੀ। ਉਹ ਗੱਡੀ ਦਾ ਧਮਾਕਾ ਹੋਣ ਤੋਂ ਬਾਅਦ ਤਾਂ ਚੁੱਪਚਾਪ ਉੱਥੋਂ ਖਿਸਕ ਆਇਆ ਸੀ ਤੇ ਵਾਪਸ ਹੇਮਾ ਕੋਲੇ ਪਹੁੰਚ ਗਿਆ। ਰਾਣਾ ਪ੍ਰਤਾਪ ਨੇ ਵੀ ਮਗਰ ਆ ਕੇ ਰੋਣ ਦਾ ਨਾਟਕ ਕੀਤਾ ਤਾਂ ਜੋ ਕਿ ਦੁਰਗਾ ਦੇ ਰੰਗ ਢੰਗ ਵੇਖ ਸਕੇ। ਉਹ ਗੱਲ ਹੀ ਕਰ ਰਹੇ ਸਨ ਕਿ ਬਾਹਰ ਗੱਡੀ ਦਾ ਹਾਰਨ ਵੱਜਿਆ। ਡੋਰਾ ਨੇ ਪੁੱਛਿਆ, ਹੁਣ ਕੌਣ ਆਇਆ? ਤਾਂ ਹੇਮਾ ਨੇ ਖੁਸ਼ ਹੋ ਕੇ ਕਿਹਾ, ਛੋਟਾ ਜਿਹਾ ਨਵਾਬ। ਭੈਰਵੀ ਨੇ ਹੈਰਾਨ ਹੋ ਪੁੱਛਿਆ, ਕੀ ਮਤਲਬ? ਕੰਵਰ ਨੇ ਦੱਸਿਆ ਕਿ ਉਹਨਾਂ ਦਾ ਇਕਲੌਤਾ ਵਾਰਸ ਵਿਕਰਮ ਪ੍ਰਤਾਪ ਸਿੰਘ। ਭੈਰਵੀ ਹੈਰਾਨ ਹੋ ਕੇ ਬੋਲੀ, ਵਿਕਰਮ ਪ੍ਰਤਾਪ? ਹੇਮਾ ਨੇ ਕਿਹਾ, ਹਾਂ, ਤੁਹਾਡਾ ਭਾਂਜਾ ਸਕੂਲ ਗਿਆ ਹੋਇਆ ਸੀ। ਭੈਰਵੀ ਭੱਜ ਕੇ ਹੇਠਾਂ ਆਈ, ਗੱਡੀ ਘਰ ਆਈ। ਅੰਦਰ ਆਈ ਤਾਂ ਡਰਾਈਵਰ ਨੇ ਇੱਕ 5 ਸਾਲ ਦੇ ਬੱਚੇ ਨੂੰ ਬਾਹਰ ਕੱਢਿਆ। ਭੈਰਵੀ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਸ ਕੋਲੇ ਜਾ ਉਸ ਨੂੰ ਗੋਦੀ ਚੁੱਕਿਆ, ਉਸ ਨਾਲ ਛੋਟੀਆਂ-ਛੋਟੀਆਂ ਇੱਕ ਦੋ ਗੱਲਾਂ ਕੀਤੀਆਂ। ਹੇਮਾ ਨੇ ਉਸ ਨੂੰ ਅੰਦਰ ਲਿਜਾ ਕੇ ਡਰੈਸ ਬਦਲਣ ਲੱਗੀ। ਕੁੰਵਰ ਨੇ ਦੱਸਿਆ ਕਿ ਇਸ ਤਰ੍ਹਾਂ ਉਹ ਇੰਨਾ ਸਮਾਂ ਕਿਵੇਂ ਨਾ ਕਿਵੇਂ ਦੋਨਾਂ ਨੂੰ ਸੁਰੱਖਿਅਤ ਕਰਦਾ ਰਿਹਾ। ਉਧਰ ਦੁਰਗਾ ਚਿੰਤਾ ਵਿੱਚ ਇੱਧਰ ਉੱਧਰ ਗੇੜਾ ਕੱਢ ਰਹੀ ਸੀ। ਉਮਾ ਬੈਠ ਕੇ ਉਸ ਨੂੰ ਦੇਖ ਰਹੀ ਸੀ ਤੇ ਕਹਿ ਰਹੀ ਸੀ ਕਿ ਉਹ ਸ਼ਾਂਤ ਹੋ ਜਾਵੇ, ਪਰ ਦੁਰਗਾ ਨੂੰ ਹੁਣ ਚੈਨ ਕਿੱਥੇ। ਉਸ ਨੂੰ ਕਿਹਾ ਕਿ ਇੰਨੇ ਸਾਲਾਂ ਦੀ ਮਿਹਨਤ ਉਹ ਬਰਬਾਦ ਨਹੀਂ ਕਰ ਜਾਣ ਦੇਵੇਗੀ। ਉਮਾ ਨੇ ਉਸ ਨੂੰ ਕਿਹਾ ਕਿ ਉਹਨਾਂ ਦੇ ਹੱਥ ਵਿੱਚ ਕਰੋੜਾਂ ਦੀ ਹਵੇਲੀ ਲੱਗ ਗਈ, ਹੁਣ ਤਾਂ ਇੰਨਾ ਹੀ ਬਹੁਤ ਹੈ, ਕਿਤੇ ਇਹ ਵੀ ਨਾ ਹੁਲ ਗਵਾ ਲੈਣ। ਦੁਰਗਾ ਕਿੱਥੇ ਮੰਨਣ ਵਾਲੀ ਸੀ। ਉਸਨੇ ਉਮਾ ਨੂੰ ਕਿਹਾ ਕਿ ਉਹਨਾਂ ਤਾਂ ਰਾਜ ਕਰਨਾ ਪੂਰੇ ਇਲਾਕੇ 'ਚ, ਸਿਰਫ ਹਵੇਲੀ ਦੀ ਮਾਲਕਣ ਨਹੀਂ ਬਣਨਾ, ਬਸ ਗੌਰੀ ਪ੍ਰਤਾਪ ਦਾ ਪਤਾ ਲੱਗ ਜਾਵੇ। ਉਮਾ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਹਵੇਲੀ ਵੇਚ ਕੇ ਵਿਦੇਸ਼ ਨਿਕਲ ਜਾਣ, ਇੰਨੇ ਪੈਸੇ ਵੀ ਬਹੁਤ ਨੇ ਇਹਨਾਂ ਵਾਸਤੇ। ਪਰ ਦੁਰਗਾ ਹੁਣ ਲਾਲਚ ਵਿੱਚ ਅੰਨ੍ਹੀ ਹੋ ਚੁੱਕੀ ਸੀ। ਉਹ ਐਡੀ ਵੱਡੀ ਹਵੇਲੀ ਰਹਿੰਦਿਆਂ ਰਹਿੰਦਿਆਂ ਮਹਾਰਾਣੀਆਂ ਦੀ ਤਰ੍ਹਾਂ ਰਹਿਣ ਦੇ ਸੁਪਨੇ ਵੇਖਣ ਲੱਗ ਪਈ ਸੀ। ਪੈਸੇ ਕਿੰਨਾ ਚਿਰ ਚੱਲਣਗੇ, ਉਸਨੇ ਉਮਾ ਨੂੰ ਕਿਹਾ, ਤੇ ਉਸ ਤੋਂ ਤਾਂ ਉਹ ਉਦੇ ਸਿੰਘ ਤੋਂ ਕੁਝ ਵੀ ਹਾਸਲ ਨਾ ਹੋਇਆ, ਪਰ ਉਹ ਆਪਣੇ ਦੋਵੇਂ ਹੱਥ ਭਰ ਕੇ ਹੀ ਸਾਹ ਲਵੇਗੀ। ਉਮਾ ਨੂੰ ਗੁੱਸਾ ਆਇਆ। ਉਸਨੇ ਦੁਰਗਾ ਨੂੰ ਕਿਹਾ, ਇਹ ਨਾ ਭੁੱਲੇ ਮੈਂ ਤੇਰੀ ਮਾਂ ਹਾਂ। ਉਦੇ ਸਿੰਘ ਤੋਂ ਹਾਸਲ ਚਾਹੇ ਨਹੀਂ ਕੀਤਾ, ਪਰ ਉਸ ਦਾ ਇੰਨਾ ਪੈਸਾ ਤੇਰੇ ਤੇ ਹੀ ਵਹਾਇਆ। ਵਿਦੇਸ਼ ਪੜ੍ਹਨ ਤਾਂ ਵੀ ਪੈਸਿਆਂ ਤੇ ਭੇਜਿਆ, ਉੱਥੇ ਐਸ਼ ਵੀ ਤੈਨੂੰ ਉਸਦੇ ਪੈਸਿਆਂ ਤੇ ਹੀ ਕਰਾਈ ਹੈ। ਉਸਦੀਆਂ ਆਪਣੀਆਂ ਬੇਟੀਆਂ ਤੱਕ ਤਾਂ ਪੂਰੇ ਪੂਰੇ ਪੈਸੇ ਹੀ ਪਹੁੰਚਦੇ ਸੀ। ਇੰਨੀ ਮੁਸ਼ਕਲ ਨਾਲ ਮੈਂ ਕਿਵੇਂ ਨਾ ਕਿਵੇਂ ਤੇਰੇ ਤੱਕ ਪੈਸੇ ਪਹੁੰਚਾਇਆ ਕਰਦੀ ਸੀ। ਸ਼ਾਹੀ ਘਰਾਣਿਆਂ ਦੀ ਤਰ੍ਹਾਂ ਤੈਨੂੰ ਉੱਥੇ ਰੱਖਿਆ। ਇਹ ਜੋ ਵਿਦੇਸ਼ੀ ਘਰਾਣਿਆਂ ਨਾਲ ਤੇਰੇ ਸਬੰਧ ਨੇ, ਇਹ ਮੇਰੇ ਕਰਕੇ ਹੀ ਹੈ, ਸਮਝੀ? ਪਰ ਦੁਰਗਾ ਕਿੱਥੇ ਟਲਣ ਵਾਲੀ ਸੀ। ਉਸਨੇ ਕਿਹਾ ਕਿ ਉਸਨੇ ਵੀ ਤਾਂ ਆਪਣੇ ਆਪ ਨੂੰ ਰਾਣਾ ਪ੍ਰਤਾਪ ਦੀ ਨੂੰਹ ਹੋਣ ਦਾ ਰੋਲ ਨਿਭਾਉਣ ਲਈ ਵਾਰਿਆ, ਨਹੀਂ ਤਾਂ ਆਪਣਾ ਵਿਦੇਸ਼ ਵਾਪਸ ਜਾਂਦੀ ਤੇ ਭੈਰਵੀ ਦਾ ਹਿੱਸਾ ਆਪਣੇ ਨਾਂ ਕਰਾ ਉੱਥੇ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੀ। ਤਾਂ ਉਮਾ ਨੇ ਕਿਹਾ ਕਿ ਇਹ ਉਸਦਾ ਇਕੱਲੀ ਦਾ ਪਲਾਨ ਥੋੜ੍ਹੀ ਸੀ। ਤੂੰ ਹੀ ਹੇਮਾ ਦਾ ਸ਼ਗਨ ਪੈਂਦਿਆਂ ਦੇਖ ਲਾਲਚ ਕੀਤਾ ਸੀ ਕਿ ਐਡਾ ਵੱਡਾ ਮਹਿਲ ਉਸਦੇ ਹੱਥ ਹੀ ਲੱਗਣਾ ਚਾਹੀਦਾ।
ਹੇਮਾ ਦੇ ਨਹੀਂ। ਭੈਰਵੀ ਦੇ ਨਾਲ-ਨਾਲ ਹੇਮਾ ਨੂੰ ਵੀ ਰਸਤੇ 'ਚੋਂ ਹਟਾ ਦਿੱਤਾ। ਭੈਰਵੀ ਦੇ ਹਿੱਸੇ ਦੀ ਗੱਲ ਸੁਣ ਉਮਾ ਨੂੰ ਯਾਦ ਆਇਆ, ਉਸਨੇ ਦੁਰਗਾ ਨੂੰ ਕਿਹਾ ਸੀ ਕਿ ਭੈਰਵੀ ਦਾ ਡੈਥ ਸਰਟੀਫਿਕੇਟ ਬਣਵਾ ਕੇ ਉਸਦਾ ਹਿੱਸਾ ਤਾਂ ਆਪਣੇ ਨਾਂ ਕਰਵਾ ਲੈਣ, ਤਾਂ ਦੁਰਗਾ ਨੇ ਉਸ ਨੂੰ ਕਿਹਾ ਕਿ ਉਹ ਆਪਣਾ ਕੰਮ ਆਪ ਦੇਖੇ। ਇਹ ਸੁਣ ਉਹ ਆਪਣੇ ਆਦਮੀਆਂ ਨੂੰ ਲੈ ਕੇ ਉੱਥੋਂ ਨਿਕਲ ਆਈ। ਦੁਰਗਾ ਤੇ ਉਮਾ ਦੀ ਹੋ ਰਹੀ ਝੜਪ ਇੱਕ ਆਦਮੀ ਨੇ ਸੁਣ ਲਈ ਸੀ, ਜੋ ਕਿ ਉਦੇ ਸਿੰਘ ਨੇ ਸ਼ੱਕ ਹੁੰਦਾ ਦੇਖ ਉਮਾ ਮਗਰ ਛੱਡਿਆ ਹੋਇਆ ਸੀ। ਇਹ ਸਾਰਾ ਕੁਝ ਸੁਣ ਉਸ ਆਦਮੀ ਨੇ ਉਦੇ ਸਿੰਘ ਕੋਲੇ ਪਹੁੰਚ ਸਾਰਾ ਕੁਝ ਦੱਸ ਦਿੱਤਾ। ਉਹ ਵੀ ਸੋਚ-ਸੋਚ ਹੈਰਾਨ ਹੋਣ ਲੱਗਿਆ ਕਿ ਉਮਾ ਨੇ ਦੁਰਗਾ ਨੂੰ ਆਪਣੀ ਭਾਣਜੀ ਦੱਸਿਆ ਸੀ, ਜਦ ਕਿ ਉਹ ਉਸਦੀ ਮਾਂ ਹੈ। ਆਪਣੀ ਬੇਟੀ ਲਈ ਉਸਨੇ ਉਸਦੀਆਂ ਬੇਟੀਆਂ ਨੂੰ ਬਰਬਾਦ ਕਰ ਦਿੱਤਾ। ਉਦੇ ਸਿੰਘ ਗੁੱਸੇ ਵਿੱਚ ਆਪਣੀ ਸੁਰੱਖਿਆ ਲਈ ਰੱਖੇ ਆਦਮੀਆਂ ਨੂੰ ਨਾਲ ਲੈ ਕੇ ਉਹਨਾਂ ਕੋਲੇ ਜਾਣ ਲੱਗਿਆ ਤਾਂ ਉਸ ਆਦਮੀ ਨੇ ਉਸ ਨੂੰ ਕਿਹਾ ਕਿ ਉਹ ਹੁਣ ਜਲਦਬਾਜ਼ੀ ਨਾ ਕਰੇ, ਉਹ ਔਰਤਾਂ ਬਹੁਤ ਖਤਰਨਾਕ ਹਨ, ਇੰਨੀ ਆਸਾਨੀ ਨਾਲ ਉਹ ਉਹਨਾਂ ਦਾ ਸਾਹਮਣਾ ਨਹੀਂ ਕਰ ਸਕੇਗਾ, ਕਿਉਂਕਿ ਉਹਨਾਂ ਨੇ ਰਾਣਾ ਪ੍ਰਤਾਪ ਨੂੰ ਵੀ ਕੈਦ ਕਰ ਰੱਖਿਆ ਹੈ ਤੇ ਕੁੰਵਰ ਪ੍ਰਤਾਪ ਨੂੰ ਮਰਵਾ ਦਿੱਤਾ। ਉਦੇ ਸਿੰਘ ਨੂੰ ਉਸਦੀ ਗੱਲ ਠੀਕ ਲੱਗੀ, ਉਹ ਸੋਫੇ ਤੇ ਬੈਠ ਗਿਆ। ਉਹ ਆਪਣੀ ਪਤਨੀ ਲਕਸ਼ਮੀ ਦੇ ਤੇ ਆਪਣੀ ਬੇਟੀਆਂ ਨਾਲ ਬਿਤਾਏ ਸਮੇਂ ਨੂੰ ਯਾਦ ਕਰਦਿਆਂ ਰੋਣ ਲੱਗਿਆ, ਜਿਸ ਦਾ ਕਸੂਰਵਾਰ ਵੀ ਆਪਣੇ ਆਪ ਨੂੰ ਕਹਿਣ ਲੱਗਿਆ। ਜੇਕਰ ਉਸਨੇ ਦੁਬਾਰਾ ਵਿਆਹ ਨਾ ਕਰਾਇਆ ਹੁੰਦਾ ਤਾਂ ਉਸਦੀਆਂ ਬੇਟੀਆਂ ਦਾ ਬਚਪਨ ਵੀ ਨਾ ਰੁਲਦਾ। ਉਹ ਲਕਸ਼ਮੀ ਦੀ ਫੋਟੋ ਕੋਲੇ ਜਾ ਕੇ ਹੱਥ ਜੋੜ ਕੇ ਮਾਫੀ ਮੰਗਣ ਲੱਗਿਆ ਤੇ ਕਹਿਣ ਲੱਗਿਆ, ਜੇਕਰ ਲਕਸ਼ਮੀ ਦਾ ਐਕਸੀਡੈਂਟ ਨਾ ਹੋਇਆ ਹੁੰਦਾ ਤਾਂ ਅੱਜ ਉਸ ਨੂੰ ਆਹ ਦਿਨ ਨਾ ਵੇਖਣਾ ਪੈਂਦਾ। ਉਸ ਨੂੰ ਲਕਸ਼ਮੀ ਦੇ ਕਤਲ ਦਾ ਪਤਾ ਨਹੀਂ ਸੀ, ਉਸ ਨੂੰ ਸਿਰਫ ਇਹ ਦੱਸਿਆ ਗਿਆ ਸੀ ਕਿ ਉਸ ਦਾ ਐਕਸੀਡੈਂਟ ਹੋਇਆ, ਜਿਸ ਨੂੰ ਸੁਣ ਕੇ ਉਹ ਕਿੰਨੇ ਦਿਨ ਪਾਗਲਾਂ ਦੀ ਤਰ੍ਹਾਂ ਰਿਹਾ ਸੀ। ਇਸ ਹਾਲਤ ਵਿੱਚ ਉਹ ਕੁਝ ਪਤਾ ਵੀ ਨਾ ਲਗਾ ਸਕਿਆ। ਫਿਰ ਹੌਲੀ-ਹੌਲੀ ਕੁਝ ਮਹੀਨਿਆਂ ਬਾਅਦ ਉਸ ਦਾ ਉਮਾ ਨਾਲ ਵਿਆਹ ਕਰ ਦਿੱਤਾ ਗਿਆ। ਦੇਰ ਰਾਤ ਤੱਕ ਉਹ ਕਿੰਨਾ ਹੀ ਕੁਝ ਸੋਚਦਾ ਰਿਹਾ, ਕਿੰਨੀਆਂ ਹੀ ਗੱਲਾਂ ਉਸਦੇ ਕੋਲ ਹੁਣ ਧਿਆਨ 'ਚ ਆ ਰਹੀਆਂ ਸਨ। ਭੈਰਵੀ ਨੂੰ ਮਰਵਾਉਣਾ, ਹੇਮਾ ਦਾ ਪਾਗਲ ਹੋ ਜਾਣਾ, ਇਹ ਸਭ ਕੁਝ ਉਮਾ ਤੇ ਦੁਰਗਾ ਦਾ ਰਚਿਆ ਖੇਲ ਸੀ ਤੇ ਉਹ ਇੰਨੇ ਸਾਲ ਮੂਰਖ ਹੀ ਬਣਦਾ ਰਿਹਾ। ਇਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਖਿਆਲ ਉਸ ਨੂੰ ਘੇਰਨ ਲੱਗਿਆ, ਜਿਸ ਦੇ ਕਾਰਨ ਉਸ ਦੀ ਸਿਹਤ ਵਿਗੜ ਗਈ। ਡਾਕਟਰ ਨੂੰ ਬੁਲਾਇਆ ਗਿਆ। ਡਾਕਟਰ ਵੀ ਉਹੀ ਸੀ ਜੋ ਹਮੇਸ਼ਾ ਉਹਨਾਂ ਘਰ ਦੇ ਉਹੀ ਆਉਂਦਾ ਸੀ, ਜਿਸ ਨੇ ਭੈਰਵੀ ਦਾ ਵੀ ਚੈੱਕਅਪ ਕੀਤਾ ਸੀ। ਉਸ ਨੂੰ ਦੇਖ ਉਦੇ ਸਿੰਘ ਨੇ ਦਵਾਈ ਲੈਣ ਤੋਂ ਮਨਾ ਕਰ ਦਿੱਤਾ ਤੇ ਡਾਕਟਰ ਨੂੰ ਪੁੱਛਿਆ ਕਿ ਉਹ ਉਸ ਨੂੰ ਦੱਸੇ ਕਿ ਭੈਰਵੀ ਸੱਚਮੁੱਚ ਮਾਂ ਬਣਨ ਵਾਲੀ ਸੀ। ਡਾਕਟਰ ਵੀ ਅੱਜ ਇੰਨੇ ਸਾਲਾਂ ਤੋਂ ਇਹ ਗੱਲ ਸੁਣ ਘਬਰਾ ਗਿਆ। ਉਸ ਨੂੰ ਕੋਈ ਗੱਲ ਨਹੀਂ ਆ ਰਹੀ ਸੀ। ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ, ਪਰ ਉਦੇ ਸਿੰਘ ਨੇ ਆਪਣੇ ਆਦਮੀਆਂ ਨੂੰ ਕਿਹਾ ਕਿ ਇਹ ਇਸ ਤਰ੍ਹਾਂ ਨਹੀਂ ਮੰਨੇਗਾ, ਮਾਰੋ ਇਸ ਨੂੰ। ਹਲੇ ਕੁੱਟ ਪੈਣੀ ਹੀ ਸ਼ੁਰੂ ਹੋਈ ਸੀ ਕਿ ਡਾਕਟਰ ਹੱਥ ਜੋੜ ਕੇ ਉਦੇ ਸਿੰਘ ਦੇ ਪੈਰੀਂ ਡਿੱਗ ਪਿਆ ਤੇ ਦੱਸਣ ਲੱਗਿਆ ਕਿ ਭੈਰਵੀ ਬੇਕਸੂਰ ਸੀ। ਉਸ ਨੂੰ ਕੁਝ ਗਲਤ ਖੁਆਇਆ ਗਿਆ ਸੀ, ਜਿਸ ਕਾਰਨ ਉਸ ਨੂੰ ਉਲਟੀਆਂ ਲੱਗ ਗਈਆਂ ਸਨ। ਉਹ ਮਾਂ ਬਣਨ ਵਾਲੀ ਹੈ ਅਜਿਹਾ ਬੋਲਣ ਲਈ ਉਸ ਨੂੰ ਉਮਾ ਨੇ ਕਾਫੀ ਪੈਸੇ ਦਿੱਤੇ ਸਨ। ਹੇਮਾ ਨੂੰ ਬੇਹੋਸ਼ ਪਈ ਰਹਿਣ ਲਈ ਵੀ ਉਸ ਤੋਂ ਹੀ ਟੀਕਾ ਲਵਾਇਆ ਗਿਆ ਸੀ। ਇੰਨਾ ਕੁਝ ਸੁਣ ਆਪਣੀ ਬੇਕਸੂਰ ਧੀ ਦਾ ਕਤਲ ਆਪਣੇ ਆਪ ਨੂੰ ਸਮਝਦਾ ਸਮਝਦਾ ਅਫਸੋਸ ਕਰਦਾ ਉਦੇ ਸਿੰਘ ਦੁਬਾਰਾ ਬੈੱਡ ਤੇ ਡਿੱਗ ਗਿਆ। ਉਸ ਨੂੰ ਦਿਲ ਦਾ ਦੌਰਾ ਵੀ ਪੈ ਗਿਆ, ਜਿਸ ਕਾਰਨ ਉਸ ਨੂੰ ਐਮਰਜੈਂਸੀ ਹਸਪਤਾਲ ਭਰਤੀ ਕਰਾਇਆ ਗਿਆ। ਉਮਾ ਤੱਕ ਜਦੋਂ ਇਹ ਖਬਰ ਪਹੁੰਚੀ ਤਾਂ ਉਹ ਖੁਸ਼ ਹੋਈ ਕਿ ਪਹਿਲਾਂ ਹਸਪਤਾਲ ਹੀ ਚਲੀ ਆਈ ਤੇ ਉਦੇ ਸਿੰਘ ਨੂੰ ਨੁਕਸਾਨ ਪਹੁੰਚਾਉਣ ਦੇ ਮੌਕੇ ਲੱਭਣ ਲੱਗੀ। ਉਸਨੇ ਦੁਰਗਾ ਤੱਕ ਵੀ ਇਹ ਖਬਰ ਪਹੁੰਚਾ ਦਿੱਤੀ।
ਭੈਰਵੀ ਤੇ ਕੁੰਵਰ ਹਲੇ ਗੱਲਾਂ ਬਾਤਾਂ ਕਰ ਹੀ ਰਹੇ ਸਨ ਕਿ ਕੋਲ ਬੈਠੀ ਡੋਰਾ ਦਾ ਧਿਆਨ ਖਿੜਕੀ ਚੋਂ ਬਾਹਰ ਗਿਆ ਤਾਂ ਉਸਦੇ ਚਿਹਰੇ ਦਾ ਰੰਗ ਉੱਡ ਗਿਆ। ਭੈਰਵੀ ਨੇ ਉਸ ਨੂੰ ਇਸ ਤਰ੍ਹਾਂ ਦੇਖ ਹਿਲਾਇਆ ਤਾਂ ਉਸਨੇ ਦੋਵਾਂ ਨੂੰ ਉਂਗਲ ਨਾਲ ਇਸ਼ਾਰਾ ਕਰ ਬਾਹਰ ਦੇਖਣ ਲਈ ਕਿਹਾ। ਉਹਨਾਂ ਨੇ ਦੇਖਿਆ ਕਿ ਦੁਰਗਾ ਆਪਣੇ ਨਾਲ ਕਾਫੀ ਆਦਮੀ ਲਏ ਛੋਟੀ ਹਵੇਲੀ ਵੱਲ ਆ ਰਹੀ ਸੀ। ਉਹ ਇੱਕ ਦੂਜੇ ਵੱਲ ਦੇਖਣ ਲੱਗੇ ਕਿ ਹੁਣ ਕੀ ਕੀਤਾ ਜਾਵੇ। ਹੇਮਾ ਵਿਕਰਮ ਲਈ ਖਾਣਾ ਤਿਆਰ ਕਰ ਰਹੀ ਸੀ। ਵਿਕਰਮ ਵਿਹੜੇ ਵਿੱਚ ਖੇਡਣ ਲੱਗ ਪਿਆ। ਉਸ ਦੀ ਗੇਂਦ ਰੁੜਦੀ ਰੁੜਦੀ ਦੁਰਗਾ ਦੇ ਪੈਰਾਂ ਕੋਲੇ ਜਾ ਗਈ। ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਚੁੱਕੀ ਸੀ। ਉਸਨੇ ਗੇਂਦ ਵੱਲ ਦੇਖਦੇ ਹੋਏ ਸਾਹਮਣੇ ਦੇਖਿਆ ਤਾਂ ਕੋਈ ਨਹੀਂ ਸੀ। ਡੋਰਾ ਵਿਕਰਮ ਨੂੰ ਉਠਾ ਲੁਕ ਚੁੱਕੀ ਸੀ। ਦੁਰਗਾ ਨੇ ਗੁੱਸੇ ਵਿੱਚ ਕੁੰਵਰ ਪ੍ਰਤਾਪ ਨੂੰ ਆਵਾਜ਼ ਲਾਈ ਕਿ ਉਹ ਸਾਹਮਣੇ ਆਵੇ, ਉਸ ਨੂੰ ਬੇਵਕੂਫ ਬਣਾ ਕੇ ਇੱਥੇ ਲੁਕਿਆ ਬੈਠਾ। ਹੇਮਾ ਵੀ ਦੁਰਗਾ ਦੀ ਆਵਾਜ਼ ਸੁਣ ਰਸੋਈ ਵਿੱਚ ਹੀ ਸਹਿਮ ਗਈ। ਕੁੰਵਰ ਦੁਰਗਾ ਸਾਹਮਣੇ ਜਾਣ ਲੱਗਿਆ ਤਾਂ ਭੈਰਵੀ ਨੇ ਉਸ ਨੂੰ ਰੋਕ ਲਿਆ। ਕੁੰਵਰ ਨੂੰ ਸਾਹਮਣੇ ਆਉਂਦਾ ਨਾ ਦੇਖ ਕੇ ਦੁਰਗਾ ਨੇ ਵੀ ਹਮਲਾ ਬੋਲ ਦਿੱਤਾ। ਉਸ ਦੇ ਆਦਮੀ ਤੇ ਕੁੰਵਰ ਦੇ ਆਦਮੀਆਂ ਵਿੱਚ ਲੜਾਈ ਚੱਲ ਪਈ। ਕਾਫੀ ਸਮਾਂ ਇੰਜ ਹੋਇਆ। ਅਖੀਰ ਕੁਝ ਆਦਮੀ ਕੁੰਵਰ ਤੇ ਭੈਰਵੀ ਨੂੰ ਉਸ ਦੇ ਸਾਹਮਣੇ ਲੈ ਆਏ। ਭੈਰਵੀ ਨੂੰ ਜਿੰਦਾ ਦੇਖ ਦੁਰਗਾ ਬਹੁਤ ਹੈਰਾਨ ਹੋਈ। ਉਸਨੇ ਫਿਰ ਗੁੱਸੇ ਵਿੱਚ ਕਿਹਾ ਕਿ ਹੋਰ ਕੌਣ-ਕੌਣ ਹੈ ਇੱਥੇ? ਉਸਦੇ ਆਦਮੀ ਲੱਭਣ ਲੱਗੇ, ਉਹਨਾਂ ਦੇ ਹੱਥ ਹੋਰ ਕੋਈ ਨਾ ਲੱਗਿਆ। ਭੈਰਵੀ ਨੇ ਦੁਰਗਾ ਨੂੰ ਕਿਹਾ ਕਿ ਉਹ ਹੋਰ ਕੋਈ ਨਹੀਂ, ਉਹ ਤੇ ਕੁੰਵਰ ਹੀ ਨੇ ਇੱਥੇ। ਤਾਂ ਦੁਰਗਾ ਨੇ ਉਸ ਨੂੰ ਕਿਹਾ ਕਿ ਅੱਛਾ, ਤੁਸੀਂ ਦੋਵੇਂ ਮਰਨ ਦਾ ਨਾਟਕ ਕਰਕੇ ਇੱਥੇ ਰਹਿ ਰਹੇ ਹੋ। ਦੁਰਗਾ ਉਹਨਾਂ ਨੂੰ ਵੀ ਬੰਦੀ ਬਣਾ ਹਵੇਲੀ ਲੈ ਗਈ। ਉਸ ਨੂੰ ਵੀ ਨਹੀਂ ਪਤਾ ਕਿ ਹੇਮਾ ਉੱਥੇ ਹੀ ਸੀ। ਜਿਸ ਆਦਮੀ ਤੋਂ ਉਸ ਨੂੰ ਕੰਵਰ ਬਾਰੇ ਪਤਾ ਲੱਗਿਆ ਸੀ, ਉਸਨੇ ਵੀ ਦੁਰਗਾ ਨੂੰ ਇਹੀ ਦੱਸਿਆ ਸੀ ਕਿ ਉਹ ਕਿਸੇ ਔਰਤ ਨਾਲ ਰਹਿ ਰਿਹਾ। ਦੁਰਗਾ ਨੇ ਸਮਝਿਆ ਕਿ ਉਹ ਔਰਤ ਭੈਰਵੀ ਹੀ ਹੋਵੇਗੀ। ਉਹਨਾਂ ਦੋਵਾਂ ਨੂੰ ਵੀ ਹੇਠਾਂ ਬੰਦੀ ਬਣਾ ਭੇਜ ਦਿੱਤਾ ਗਿਆ। ਰਾਣਾ ਪ੍ਰਤਾਪ ਨੇ ਫਿਕਰਮੰਦ ਹੁੰਦਿਆਂ ਕੁੰਵਰ ਨੂੰ ਪੁੱਛਿਆ ਕਿ ਹੇਮਾ ਤੇ ਵਿਕਰਮ ਤਾਂ ਸੁਰੱਖਿਅਤ ਹਨ? ਤਾਂ ਕੁੰਵਰ ਨੇ ਕਿਹਾ, ਉਹ ਤਿੰਨੇ ਹੀ ਦੁਰਗਾ ਦੇ ਹੱਥ ਨਹੀਂ ਲੱਗੇ, ਹੋ ਸਕਦਾ ਕਿਤੇ ਲੁਕ ਗਏ ਹੋਣ। ਉਧਰ ਉਮਾ ਹਸਪਤਾਲ ਵਿੱਚ ਉਦੇ ਸਿੰਘ ਦੇ ਕਮਰੇ ਅੱਗੇ ਗੇੜੇ ਕੱਢ ਰਹੀ ਸੀ, ਪਰ ਉਸ ਦੀ ਸੁਰੱਖਿਆ ਹੀ ਇੰਨੀ ਸੀ ਕਿ ਉਸ ਦਾ ਦਾਅ ਲੱਗਣਾ ਮੁਸ਼ਕਲ ਹੋਇਆ ਪਿਆ ਸੀ। ਉਦੇ ਸਿੰਘ ਦੇ ਆਦਮੀ ਪਹਿਲਾਂ ਹੀ ਚੌਕਸ ਹੋ ਚੁੱਕੇ ਸਨ। ਉਹ ਅੱਕ ਕੇ ਵਾਪਸ ਦੁਰਗਾ ਕੋਲੇ ਚਲੀ ਗਈ। ਦੁਰਗਾ ਨੇ ਉਸ ਨੂੰ ਕਿਹਾ ਕਿ ਉਸ ਨੂੰ ਭੈਰਵੀ ਮੁਬਾਰਕ ਹੋਵੇ। ਉਮਾ ਨੇ ਹੈਰਾਨ ਹੁੰਦੇ ਕਿਹਾ, ਕੀ ਮਤਲਬ? ਦੁਰਗਾ ਨੇ ਫੋਕਾ ਹੱਸਦੇ ਹੋਏ ਕਿਹਾ, ਉਸ ਨੂੰ ਕਿਹਾ ਕਿ ਉਹ ਤਾਂ ਉਸ ਦਾ ਡੈਥ ਸਰਟੀਫਿਕੇਟ ਬਣਵਾਉਣ ਗਈ ਸੀ, ਪਰ ਉਹ ਜਿੰਦਾ ਘੁੰਮ ਰਹੀ ਹੈ। ਇਹ ਸੁਣ ਕੇ ਉਮਾ ਨੂੰ ਯਕੀਨ ਨਾ ਆਇਆ। ਉਸਨੇ ਦੁਰਗਾ ਨੂੰ ਕਿਹਾ ਕਿ ਕੀ ਮਜ਼ਾਕ ਹੈ ਇਹ? ਪਹਿਲਾਂ ਹੀ ਉਦੇ ਸਿੰਘ ਨੂੰ ਲੈ ਕੇ ਸਿਰ ਘੁੰਮ ਰਿਹਾ। ਦੁਰਗਾ ਨੇ ਉਸ ਨੂੰ ਕੀ ਕਿਹਾ, ਮਜ਼ਾਕ ਨਹੀਂ, ਅਸਲੀਅਤ ਹੈ, ਜਿਹੜੀ ਉਹਨਾਂ ਨੂੰ ਨਹੀਂ ਸੀ ਪਤਾ। ਉਹ ਹੇਠਾਂ ਜਾ ਕੇ ਦੇਖੇ ਕਿ ਭੈਰਵੀ ਹੀ ਨਹੀਂ, ਕੁੰਵਰ ਪ੍ਰਤਾਪ ਵੀ ਬੈਠਾ। ਇਹ ਸੁਣ ਉਮਾ ਨੂੰ ਧਰਤੀ ਘੁੰਮਦੀ ਨਜ਼ਰ ਆਉਂਦੀ ਲੱਗੀ ਹੈ ਤੇ ਉਹ ਕੁਝ ਸਮੇਂ ਲਈ ਸਿਰ ਫੜ ਕੇ ਸੋਫੇ ਤੇ ਬੈਠ ਜਾਂਦੀ ਹੈ। ਫਿਰ ਆਪਣੇ ਆਪ ਨੂੰ ਸੰਭਾਲਦਿਆਂ ਹੇਠਾਂ ਉਹਨਾਂ ਨੂੰ ਦੇਖਣ ਚਲੀ ਜਾਂਦੀ ਹੈ। ਉਸਨੇ ਦੂਰੋਂ ਹੀ ਭੈਰਵੀ ਤੇ ਕੁੰਵਰ ਨੂੰ ਦੇਖਿਆ। ਭੈਰਵੀ ਦੇ ਚਿਹਰੇ ਤੇ ਪੈਂਦੀ ਰੋਸ਼ਨੀ ਨਾਲ ਉਸ ਨੂੰ ਉਸ ਦਾ ਚਿਹਰਾ ਸਾਫ਼ ਦਿਖਾਈ ਦੇ ਰਿਹਾ ਸੀ, ਜਿਸ ਨੂੰ ਦੇਖ ਉਸ ਨੂੰ ਇੱਕ ਲਕਸ਼ਮੀ ਯਾਦ ਆਈ। ਉਹ ਥੋੜਾ ਘਬਰਾ ਕੇ ਵਾਪਸ ਉੱਥੋਂ ਚਲੀ ਆਈ। ਦੁਰਗਾ ਨੇ ਉਸ ਨੂੰ ਆਉਂਦਿਆਂ ਦੇਖ ਕੇ ਕਿਹਾ, ਕਿਉਂ ਦੇਖਿਆ ਨਾ? ਉਮਾ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਦੁਰਗਾ ਨੂੰ ਕਿਹਾ ਕਿ ਹੁਣ ਉਹਨਾਂ ਦਾ ਕੀ ਬਣੇਗਾ? ਦੁਰਗਾ ਨੇ ਕਿਹਾ ਕਿ ਉਸ ਨੂੰ ਕਿਸੇ ਦਾ ਡਰ ਨਹੀਂ, ਬਸ ਇੰਤਜ਼ਾਰ ਹੈ, ਉਹ ਵੀ ਗੌਰੀ ਪ੍ਰਤਾਪ ਦਾ। ਇੱਕ ਵਾਰੀ ਪਤਾ ਲੱਗ ਜਾਵੇ ਕਿ ਉਹ ਕੌਣ ਹੈ, ਫਿਰ ਉਹ ਆਪੇ ਦੇਖ ਲਵੇਗੀ ਕੀ ਕਰਨਾ ਕੀ ਨਹੀਂ। ਉਸਨੇ ਸਾਰਾ ਬੰਦੋਬਸਤ ਕਰ ਲਿਆ ਹੈ।
ਉਮਾ ਨੂੰ ਵਾਰ-ਵਾਰ ਭੈਰਵੀ ਦਾ ਚਿਹਰਾ ਦੇਖ ਰਿਹਾ ਸੀ। ਉਸ ਨੂੰ ਹੁਣ ਥੋੜ੍ਹਾ ਡਰ ਵੀ ਲੱਗ ਰਿਹਾ ਸੀ ਕਿ ਉਸ ਦਾ ਹਿੱਸਾ ਵੀ ਉਸ ਦੇ ਹੱਥੋਂ ਗਿਆ। ਹਿੱਸੇ ਤੋਂ ਉਸ ਨੂੰ ਹੇਮਾ ਯਾਦ ਆਈ। ਉਸਨੇ ਦੁਰਗਾ ਨੂੰ ਕਿਹਾ ਕਿ ਉਹ ਹੇਮਾ ਕੋਲੇ ਜਾਣਾ ਚਾਹੁੰਦੀ ਹੈ। ਉਹ ਤਾਂ ਪਾਗਲ ਹੀ ਹੈ, ਕਿਉਂ ਨਾ ਉਸ ਨੂੰ ਘਰ ਲਿਆ ਉਸ ਦੇ ਸਾਈਨ ਲਏ ਜਾਣ। ਦੁਰਗਾ ਨੇ ਉਸ ਨੂੰ ਅੱਕ ਕੇ ਕਿਹਾ, ਇੰਨੇ ਸਾਲ ਹੋ ਗਏ ਕਦੇ ਉਸ ਦੀ ਕੋਈ ਖ਼ਬਰਸਾਰ ਨਹੀਂ ਲਈ, ਤਾਂ ਹੁਣ ਕੀ ਪਤਾ ਉਹ ਕਿੱਥੇ ਹੋਵੇਗੀ। ਉਸ ਤੋਂ ਨਹੀਂ ਫਾਲਤੂ ਦੀ ਭਕਾਈ ਹੁੰਦੀ। ਉਹ ਆਪਣਾ ਕੰਮ ਆਪ ਕਰੇ ਤੇ ਉਸ ਤੋਂ ਕੋਈ ਉਮੀਦ ਨਾ ਰੱਖੇ। ਉਮਾ ਆਪਣਾ ਪੱਲਾ ਸਵਾਰਦੀ ਉੱਥੋਂ ਚਲੀ ਗਈ। ਉਸ ਨੂੰ ਹੁਣ ਇਹੀ ਝਾਕ ਸੀ ਕਿ ਕੁਝ ਨਾ ਕੁਝ ਉਸ ਨੂੰ ਹਾਸਲ ਹੋਵੇ। ਉਦੇ ਸਿੰਘ ਦੀ ਹਾਲਤ ਵਿੱਚ ਸੁਧਾਰ ਹੋ ਚੁੱਕਾ ਸੀ। ਉਸ ਨੂੰ ਵਾਪਸ ਘਰ ਲਿਆਂਦਾ ਗਿਆ। ਉਸ ਦੇ ਆਦਮੀਆਂ ਨੇ ਉਮਾ ਬਾਰੇ ਉਸ ਨੂੰ ਦੱਸ ਦਿੱਤਾ ਕਿ ਉਹ ਹਸਪਤਾਲ ਆਈ ਸੀ। ਛੋਟੀ ਹਵੇਲੀ ਵਿੱਚ ਸੁਰੱਖਿਆ ਲਈ ਬਣੇ ਕਮਰਿਆਂ ਵਿੱਚ ਹੇਮਾ ਲੁਕੀ ਹੋਈ ਸੀ। ਉਹ ਵੀ ਹੁਣ ਬਾਹਰ ਨਿਕਲੀ ਸਾਰਿਆਂ ਨੂੰ ਲੱਭਣ ਲੱਗੀ। ਜ਼ਖਮੀ ਹੋਏ ਉਸਦੇ ਕਰਮਚਾਰੀਆਂ ਨੇ ਉਸ ਨੂੰ ਦੁਰਗਾ ਬਾਰੇ ਦੱਸਿਆ ਕਿ ਉਹ ਸਾਰਿਆਂ ਨੂੰ ਲਿਜਾ ਚੁੱਕੀ ਹੈ, ਤਾਂ ਹੇਮਾ ਵੀ ਕੁਝ ਸਮਾਂ ਘਬਰਾਈ। ਫਿਰ ਉਸਨੇ ਬਾਹਰ ਆ ਕਿਸੇ ਦੀ ਮਦਦ ਨਾਲ ਆਪਣੇ ਆਦਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ। ਆਪ ਵੀ ਨਾਲ ਹੀ ਚਲੀ ਗਈ। ਹਸਪਤਾਲ ਵਿੱਚ ਉਸ ਨੂੰ ਉਹੀ ਡਾਕਟਰ ਦੁਬਾਰਾ ਮਿਲਿਆ ਜਿਸ ਨੇ ਉਸ ਦੀ ਮਦਦ ਕਰੀ ਸੀ। ਉਸ ਦੀ ਬਦਲੀ ਇਸ ਜਗ੍ਹਾ ਹੋ ਗਈ ਸੀ, ਜਿਸ ਕਾਰਨ ਹੇਮਾ ਨਾਲ ਮੁਲਾਕਾਤ ਹੋਈ। ਉਸਨੇ ਹੇਮਾ ਨੂੰ ਪਾਸੇ ਲਿਜਾ ਕੇ ਕਿਹਾ ਕਿ ਉਮਾ ਪੁਰਾਣੇ ਹਸਪਤਾਲ 'ਚੋਂ ਮੇਰੇ ਬਾਰੇ ਪੁੱਛਦੀ ਹੋਈ ਇੱਥੇ ਆ ਪਹੁੰਚੀ ਸੀ। ਹੇਮਾ ਉਸ ਦੇ ਆਉਣ ਦਾ ਕਾਰਨ ਪੁੱਛਿਆ ਤਾਂ ਡਾਕਟਰ ਨੇ ਕਿਹਾ ਕਿ ਉਹ ਤੇਰੇ ਬਾਰੇ ਹੀ ਭਾਲ ਕਰ ਰਹੀ ਹੈ, ਪਰ ਮੈਂ ਉਸ ਨੂੰ ਸਾਫ਼ ਕਹਿ ਦਿੱਤਾ ਕਿ ਮੈਂ ਉਸ ਨੂੰ ਕਈ ਸਾਲਾਂ ਦਾ ਦੇਖਿਆ ਨਹੀਂ। ਜਿਸ ਹਸਪਤਾਲ ਭੇਜਿਆ ਸੀ ਉੱਥੇ ਅੱਗ ਲੱਗ ਗਈ ਸੀ, ਜਿਸ ਕਾਰਨ ਉਹਨਾਂ ਦਾ ਸਾਰਾ ਰਿਕਾਰਡ ਜਲ ਗਿਆ। ਸੱਚਮੁੱਚ ਹੀ ਉਸ ਸ਼ਹਿਰ ਦੇ ਇੱਕ ਪਾਗਲਖਾਨੇ ਵਾਲੇ ਹਸਪਤਾਲ ਨੂੰ ਅੱਗ ਲੱਗ ਗਈ ਸੀ, ਜਿਸ ਦਾ ਫਾਇਦਾ ਡਾਕਟਰ ਨੇ ਉਠਾ ਲਿਆ। ਉਮਾ ਉਸ ਪਾਗਲਖਾਨੇ ਵਿੱਚ ਹੇਮਾ ਨੂੰ ਲੱਭਣ ਚਲੀ ਗਈ। ਡਾਕਟਰ ਨੇ ਹੇਮਾ ਨੂੰ ਕਿਹਾ ਕਿ ਉਹ ਜਲਦੀ ਇੱਥੋਂ ਚਲੀ ਜਾਵੇ, ਕਿਉਂਕਿ ਉਮਾ ਹੁਣ ਇਸ ਸ਼ਹਿਰ ਵਿੱਚ ਹੀ ਘੁੰਮ ਰਹੀ ਹੈ। ਹੇਮਾ ਉਸ ਦੀ ਗੱਲ ਮੰਨ ਕੇ ਆਪਣਾ ਪਰਸ ਖੋਲ੍ਹ ਹਸਪਤਾਲ ਦਾ ਬਿੱਲ ਜਮ੍ਹਾਂ ਕਰਾ ਕੇ ਆਪਣੇ ਆਦਮੀਆਂ ਨੂੰ ਆਪਣਾ ਧਿਆਨ ਰੱਖਣ ਦਾ ਕਹਿ ਕੇ ਉੱਥੋਂ ਬਾਹਰ ਆ ਕੇ ਮੂੰਹ ਕਵਰ ਕਰਕੇ ਇੱਧਰ-ਉੱਧਰ ਦੇਖਦੀ ਪੁਲਿਸ ਸਟੇਸ਼ਨ ਚਲੀ ਗਈ। ਉਹ ਵੀ ਹੁਣ ਇੰਨੀ ਜਾਇਦਾਦ ਦੀ ਮਾਲਕਣ ਸੀ, ਇਸ ਕਰਕੇ ਉਸਨੇ ਆਪਣੇ ਲਈ ਪੁਲਿਸ ਤੋਂ ਸੁਰੱਖਿਆ ਕਰਵਾ ਲਈ। ਇੱਕ ਕਾਰ ਲੈ ਉਦੇ ਸਿੰਘ ਦੇ ਮਹਿਲ ਨੂੰ ਚੱਲ ਪਈ। ਉਸ ਦੀ ਸੁਰੱਖਿਆ ਲਈ ਇੱਕ ਗੱਡੀ ਉਸ ਦੀ ਕਾਰ ਦੇ ਪਿੱਛੇ ਤੇ ਇੱਕ ਅੱਗੇ ਲੱਗੀ ਹੋਈ ਸੀ। ਉਹ ਆਪਣੇ ਆਪ ਨੂੰ ਘਰ ਛੱਡਣ ਦੇ ਦਿਨ ਯਾਦ ਕਰਦੀ-ਕਰਦੀ ਉਹਨਾਂ ਰਾਹਾਂ ਤੇ ਵਾਪਸ ਆ ਰਹੀ ਸੀ। ਆਪਣੇ ਪਿਤਾ ਨੂੰ ਮਿਲਣ ਦੀ ਤਾਂਘ ਨਾਲ ਉਸ ਦੀਆਂ ਅੱਖਾਂ ਵਾਰ-ਵਾਰ ਨਮ ਹੋ ਰਹੀਆਂ ਸਨ। ਉਧਰ ਕੁੰਵਰ ਪ੍ਰਤਾਪ ਹੇਮਾ ਤੇ ਵਿਕਰਮ ਦੀ ਫਿਕਰ ਕਰ ਰਿਹਾ ਸੀ। ਭੈਰਵੀ ਨੇ ਕਿਹਾ ਕਿ ਉਹ ਚਿੰਤਾ ਨਾ ਕਰੇ, ਡੋਰਾ ਜ਼ਰੂਰ ਉਹਨਾਂ ਨਾਲ ਹੋਵੇਗੀ। ਉਹ ਮਿਲ ਕੇ ਆਪਣੀ ਸੁਰੱਖਿਆ ਕਰ ਲੈਣਗੀਆਂ। ਰਾਣਾ ਪ੍ਰਤਾਪ ਨੇ ਉਹਨਾਂ ਨੂੰ ਕਿਹਾ ਕਿ ਉਸ ਨੂੰ ਯਕੀਨ ਹੈ ਜਲਦੀ ਸਭ ਠੀਕ ਹੋ ਜਾਵੇਗਾ। ਉਸਨੇ ਡੋਰਾ ਨੂੰ ਆਪਣੇ ਖਾਸ ਦੋਸਤ ਬਾਰੇ ਦੱਸਿਆ ਤਾਂ ਜੋ ਕਿ ਐਮਰਜੈਂਸੀ ਉਹ ਉਹਨਾਂ ਦੇ ਕੰਮ ਆ ਜਾ ਸਕੇ। ਅਜਿਹਾ ਬੋਲਦੇ ਹੋਏ ਉਸ ਨੂੰ ਇੱਕ ਪਾਸੇ ਖੜ੍ਹੀ ਦੁਰਗਾ ਨੇ ਸੁਣ ਲਿਆ, ਪਰ ਉਹ ਹੇਮਾ ਦੀ ਗੱਲ ਹੋਣ ਤੋਂ ਬਾਅਦ ਆਈ ਸੀ, ਇਸ ਕਾਰਨ ਉਸ ਨੂੰ ਉਸ ਬਾਰੇ ਪਤਾ ਨਾ ਲੱਗਿਆ।
ਉਹ ਵਾਪਸ ਉੱਪਰ ਆ ਡੋਰਾ ਬਾਰੇ ਸੋਚਣ ਲੱਗੀ ਕਿ ਉਹ ਕਿੱਥੇ ਹੋਵੇਗੀ, ਜਿਹੜਾ ਦੋਸਤ ਰਾਣਾ ਪ੍ਰਤਾਪ ਦਾ, ਜਿਸ ਬਾਰੇ ਉਸਨੇ ਪਹਿਲਾਂ ਕਦੇ ਨਹੀਂ ਦੱਸਿਆ। ਉਹ ਆਪਣੀ ਸਕੱਤਰ ਨੂੰ ਬੁਲਾ ਕੇ ਉਸਦੇ ਸਾਰੇ ਮਿੱਤਰਾਂ ਬਾਰੇ ਵੇਰਵਾ ਇਕੱਠਾ ਕਰਾਉਣ ਲੱਗ ਪਈ। ਜਿਨ੍ਹਾਂ ਜਿਨ੍ਹਾਂ ਬਾਰੇ ਉਸ ਨੂੰ ਪਤਾ ਸੀ, ਸਾਰਿਆਂ ਵੱਲ ਆਪਣੇ ਆਦਮੀ ਭੇਜ ਡੋਰਾ ਤੇ ਨਜ਼ਰ ਰੱਖਣ ਲਈ ਕਿਹਾ ਤਾਂ ਜੋ ਕਿ ਉਸ ਨੂੰ ਫੜ ਸਕਣ। ਦੁਰਗਾ ਨੇ ਰਾਣਾ ਪ੍ਰਤਾਪ ਦੇ ਸਾਰੇ ਦੋਸਤਾਂ ਕੋਲ ਵੱਖ-ਵੱਖ ਆਦਮੀ ਭੇਜ ਉਹਨਾਂ ਦੀ ਤਫਤੀਸ਼ ਕਰਨੀ ਸ਼ੁਰੂ ਕੀਤੀ। ਉਧਰ ਉਮਾ ਹੇਮਾ ਨੂੰ ਲੱਭਣ ਲਈ ਵੱਖ-ਵੱਖ ਪਾਗਲਖਾਨੇ ਫਰੋਲ ਰਹੀ ਸੀ, ਪਰ ਹੇਮਾ ਆਪਣੇ ਪਿਤਾ ਦੇ ਮਹਿਲ ਅੱਗੇ ਪਹੁੰਚ ਚੁੱਕੀ ਸੀ। ਦਰਵਾਜ਼ੇ ਤੇ ਖੜੇ ਕਰਮਚਾਰੀਆਂ ਨੇ ਗੱਡੀ ਆ ਨੂੰ ਰੋਕਿਆ ਤਾਂ ਹੇਮਾ ਨੇ ਸ਼ੀਸ਼ਾ ਹੇਠਾਂ ਕਰਕੇ ਆਪਣਾ ਚਿਹਰਾ ਦਿਖਾਇਆ ਤਾਂ ਝੱਟ ਹੇਮਾ ਨੂੰ ਪਹਿਚਾਣ ਗਏ ਤੇ ਖੁਸ਼ੀ-ਖੁਸ਼ੀ ਦਰਵਾਜ਼ਾ ਖੋਲ੍ਹ ਦਿੱਤਾ। ਉਦੇ ਸਿੰਘ ਨੇ ਗੱਡੀਆਂ ਨੂੰ ਅੰਦਰ ਆਉਂਦਿਆਂ ਖਿੜਕੀ ਰਾਹੀਂ ਦੇਖਿਆ ਤਾਂ ਆਪਣੇ ਸੁਰੱਖਿਆ ਲਈ ਰੱਖੇ ਆਦਮੀਆਂ ਨੂੰ ਚੁਕੰਨਾ ਕਰ ਦਿੱਤਾ। ਗੱਡੀਆਂ ਹਵੇਲੀ ਦੇ ਵਿਹੜੇ ਦੇ ਵਿਚਕਾਰ ਆ ਰੁਕ ਗਈਆਂ। ਉਸ ਦੇ ਨਾਲ ਆਏ ਸਾਰੇ ਆਦਮੀ ਬਾਹਰ ਖੜੇ ਹੋ ਗਏ। ਹੇਮਾ ਵੀ ਗੱਡੀ ਚੋਂ ਬਾਹਰ ਨਿਕਲ ਆਈ। ਉਸਨੇ ਆਪਣੇ ਘਰ ਦੇ ਆਂਗਣ ਨੂੰ ਹੱਥ ਨਾਲ ਛੋਹ ਕੇ ਪ੍ਰਣਾਮ ਕੀਤਾ। ਉਦੇ ਸਿੰਘ ਇਹ ਦੇਖ ਰਿਹਾ ਸੀ। ਹੇਮਾ ਨੂੰ ਦੇਖ ਉਸਦੀ ਰੂਹ ਖਿੜ ਉੱਠੀ। ਉਹ ਖੁਸ਼ ਹੁੰਦਾ ਹੋਇਆ ਰੌਲਾ ਪਾਉਂਦਾ ਉੱਥੋਂ ਭੱਜਿਆ, ਹੇਮਾ, ਹੇਮਾ, ਮੇਰੀ ਪੁੱਤਰੀ ਆ ਗਈ। ਹੇਮਾ ਵੀ ਉੱਥੇ ਹੀ ਖੜੀ ਆਪਣੇ ਬਾਪ ਨੂੰ ਦੇਖ ਕੇ ਮੁਸਕਰਾ ਰਹੀ ਸੀ। ਉਦੇ ਸਿੰਘ ਉਸਦੇ ਕੋਲੇ ਆਇਆ। ਹੇਮਾ ਨੇ ਪੈਰੀਂ ਹੱਥ ਲਗਾਏ ਤਾਂ ਉਸਨੇ ਆਪਣੀ ਬੇਟੀ ਨੂੰ ਕਲਾਵੇ ਵਿੱਚ ਲੈ ਲਿਆ ਤੇ ਕਿੰਨਾ ਚਿਰ ਰੋਂਦਾ ਰਿਹਾ। ਹੇਮਾ ਨੇ ਉਸਨੂੰ ਚੁੱਪ ਕਰਾਇਆ ਤੇ ਕਿਹਾ, ਹੁਣ ਸਭ ਕੁਝ ਠੀਕ ਹੋ ਜਾਵੇਗਾ। ਉਦੇ ਸਿੰਘ ਉਸਨੂੰ ਅੰਦਰ ਲੈ ਗਿਆ ਤੇ ਉਸਨੂੰ ਦੱਸਿਆ ਕਿ ਉਮਾ ਉਸਨੂੰ ਲੱਭਣ ਲਈ ਗਈ ਹੈ ਤਾਂ ਹੇਮਾ ਨੇ ਕਿਹਾ ਕਿ ਉਸਨੂੰ ਸਾਰੀ ਖਬਰ ਮਿਲ ਚੁੱਕੀ ਹੈ, ਫਿਕਰ ਨਾ ਕਰਨ, ਹੁਣ ਆਰਾਮ ਕਰ ਲੈਣ। ਉਦੇ ਸਿੰਘ ਨੂੰ ਆਰਾਮ ਕਰਨ ਭੇਜ ਉਹ ਖੁਦ ਵਿਕਰਮ ਤੇ ਬਾਕੀ ਸਾਰਿਆਂ ਨੂੰ ਲੈ ਕੇ ਪਰੇਸ਼ਾਨ ਹੋ ਰਹੀ ਸੀ। ਕੁਝ ਸਮਾਂ ਆਰਾਮ ਕਰਨ ਤੋਂ ਬਾਅਦ ਉਹਨਾਂ ਇਕੱਠਿਆਂ ਖਾਣਾ ਖਾਧਾ। ਫਿਰ ਹੇਮਾ ਤੁਰ ਫਿਰ ਕੇ ਆਪਣੀ ਹਵੇਲੀ ਦੀਆਂ ਕੰਧਾਂ ਤੇ ਨਜ਼ਰ ਮਾਰ ਰਹੀ ਸੀ। ਆਪਣੀ ਮਾਂ ਦੀ ਫੋਟੋ ਦੇਖ ਕੇ ਉਸਨੇ ਉਦੇ ਸਿੰਘ ਨੂੰ ਕਿਹਾ ਕਿ ਉਹਨਾਂ ਦਾ ਪਰਿਵਾਰ ਜਲਦੀ ਹੀ ਇੱਕ ਹੋਣ ਵਾਲਾ। ਉਦੇ ਸਿੰਘ ਨੇ ਕਿਹਾ, ਕੀ ਮਤਲਬ? ਤਾਂ ਹੇਮਾ ਨੇ ਨਾਲ ਹੀ ਲੱਗੀ ਭੈਰਵੀ ਦੀ ਫੋਟੋ ਤੇ ਹਾਰ ਉਤਾਰ ਕੇ ਕਿਹਾ ਕਿ ਉਸਦੀ ਵੱਡੀ ਪੁੱਤਰੀ ਜਿੰਦਾ ਹੈ। ਇਹ ਸੁਣ ਉਦੇ ਸਿੰਘ ਨੇ ਹੜਬੜਾਹਟ ਵਿੱਚ ਉਸਨੂੰ ਦੁਬਾਰਾ ਪੁੱਛਿਆ, ਕੀ ਕਿਹਾ, ਭੈਰਵੀ ਜਿੰਦਾ? ਹੇਮਾ ਨੇ ਖੁਸ਼ ਹੋ ਕੇ ਦੋਵੇਂ ਹੱਥਾਂ ਨਾਲ ਆਪਣੇ ਪਿਤਾ ਜੀ ਦੀਆਂ ਬਾਹਾਂ ਫੜ ਕੇ ਕਿਹਾ, ਹਾਂ, ਉਹ ਸੱਚ ਕਹਿ ਰਹੀ ਹੈ। ਉਸ ਨੂੰ ਵੀ ਅੱਜ ਹੀ ਉਸ ਦੀ ਦੀਦੀ ਮਿਲੀ। ਤਾਂ ਉਦੇ ਸਿੰਘ ਨੇ ਉਸ ਨੂੰ ਕਿਹਾ ਕਿ ਉਹ ਕਿੱਥੇ ਹੈ, ਉਹ ਵੀ ਜਲਦੀ ਭੈਰਵੀ ਨੂੰ ਮਿਲਣਾ ਚਾਹੁੰਦਾ, ਉਹ ਉਸ ਨੂੰ ਇੱਥੇ ਲੈ ਕੇ ਆਵੇ। ਇਹ ਸੁਣ ਹੇਮਾ ਚੁੱਪ ਕਰ ਗਈ। ਉਦੇ ਸਿੰਘ ਨੇ ਉਸ ਦੀ ਪਰੇਸ਼ਾਨੀ ਦੇਖ ਪੁੱਛਿਆ, ਕੀ ਗੱਲ ਹੈ, ਉਹ ਚੁੱਪ ਕਿਉਂ ਕਰ ਗਈ? ਤਾਂ ਹੇਮਾ ਨੇ ਉਸ ਨੂੰ ਬਿਠਾ ਕੇ ਸਾਰੀ ਘਟਨਾ ਬਾਰੇ ਦੱਸਿਆ। ਉਹ ਵੀ ਸੁਣ ਕੇ ਹੈਰਾਨ ਹੋ ਗਿਆ ਤੇ ਖੁਸ਼ ਵੀ, ਗੁਰਪ੍ਰਤਾਪ ਵੀ ਜਿੰਦਾ ਹੈ, ਕਿਸ ਤਰ੍ਹਾਂ ਉਸਨੇ ਹੇਮਾ ਨੂੰ ਬਚਾ ਕੇ ਰੱਖਿਆ, ਉਸ ਦਾ ਇੱਕ ਦੋਹਤਾ ਵੀ ਹੈ। ਉਦੇ ਸਿੰਘ ਨੇ ਕਿਹਾ ਕਿ ਉਹ ਫਿਕਰ ਨਾ ਕਰੇ, ਹੁਣ ਉਹ ਮਿਲ ਕੇ ਦੁਰਗਾ ਦਾ ਸਾਹਮਣਾ ਕਰਨਗੇ। ਉਸਨੇ ਹੇਮਾ ਨੂੰ ਕਿਹਾ ਕਿ ਉਮਾ ਵੀ ਇੱਥੇ ਹੀ ਆਵੇਗੀ, ਉਹ ਹੁਣ ਆਪਣੇ ਕਮਰੇ ਵਿੱਚ ਲੁਕ ਜਾਵੇ।
ਬੜੀ ਮੁਸ਼ਕਲ ਨਾਲ ਉਸ ਨੂੰ ਆਪਣੀ ਬੇਟੀ ਸਹੀ ਸਲਾਮਤ ਮਿਲੀ ਹੈ। ਉਹ ਆਪੇ ਦੇਖ ਲਵੇਗਾ ਤੇ ਸਾਰਿਆਂ ਨੂੰ ਸੁਰੱਖਿਅਤ ਵਾਪਸ ਲੈ ਆਵੇਗਾ। ਪਰ ਹੇਮਾ ਨੇ ਕਿਹਾ ਕਿ ਉਹ ਵੀ ਉਸ ਨਾਲ ਹੀ ਜਾਵੇਗੀ। ਬਹੁਤ ਜੀ ਲਿਆ ਉਸਨੇ ਲੁਕ-ਲੁਕ ਕੇ ਤੇ ਹੁਣ ਉਸ ਨੂੰ ਆਪਣੇ ਪੁੱਤਰ ਦੀ ਵੀ ਚਿੰਤਾ ਹੈ। ਉਹ ਹਰ ਹਾਲ ਵਿੱਚ ਦੁਰਗਾ ਤੱਕ ਪਹੁੰਚੇਗੀ। ਉਹਨਾਂ ਦੀ ਇਹ ਵਾਰਤਾਲਾਪ ਉਮਾ ਦੇ ਆਦਮੀ ਨੇ ਸੁਣ ਲਈ। ਉਹ ਤੁਰੰਤ ਉੱਥੋਂ ਨਿਕਲਣ ਲੱਗਿਆ ਤਾਂ ਹੇਮਾ ਨੇ ਆਪਣਾ ਪਿਸਤੌਲ ਕੱਢ ਉਸ ਤੇ ਗੋਲੀ ਚਲਾ ਦਿੱਤੀ। ਖੜਕਾ ਸੁਣ ਕੇ ਉਸ ਦੇ ਨਾਲ ਆਏ ਆਦਮੀ ਵੀ ਉੱਥੇ ਪਹੁੰਚ ਗਏ। ਗੋਲੀ ਉਸ ਦੀ ਲੱਤ ਤੇ ਹੀ ਲੱਗੀ ਸੀ। ਹੇਮਾ ਨੇ ਉਹਨਾਂ ਵਿੱਚੋਂ ਦੋ ਆਦਮੀਆਂ ਨੂੰ ਕਿਹਾ ਕਿ ਉਹ ਇਸ ਨੂੰ ਹਸਪਤਾਲ ਲੈ ਜਾਣ ਤੇ ਇਸ ਤੋਂ ਸਾਰੀ ਖਬਰ ਲੈ ਜਾਏ। ਉਹ ਇਸ ਨੂੰ ਚੁੱਕ ਕੇ ਲੈ ਗਏ। ਉਦੇ ਸਿੰਘ ਨੇ ਉਸ ਨੂੰ ਪੁੱਛਿਆ ਕਿ ਇਹ ਕੀ ਹੋਇਆ ਤਾਂ ਹੇਮਾ ਨੇ ਦੱਸਿਆ ਕਿ ਉਸ ਨੂੰ ਪਤਾ ਲੱਗ ਗਿਆ ਕਿ ਕੋਈ ਉਹਨਾਂ ਦੀਆਂ ਗੱਲਾਂ ਸੁਣ ਰਿਹਾ, ਤਾਂ ਉਹ ਵੀ ਮੌਕਾ ਦੇਖ ਰਹੀ ਸੀ ਕਿ ਜਦ ਉਹ ਭੱਜਿਆ ਤਾਂ ਗੋਲੀ ਚਲਾ ਦੇਵੇਗੀ। ਹੇਮਾ ਨੇ ਆਪਣੇ ਪਿਤਾ ਨੂੰ ਕਿਹਾ ਕਿ ਉਹਨਾਂ ਨੂੰ ਹੁਣ ਦੁਰਗਾ ਵੱਲ ਜਾਣਾ ਚਾਹੀਦਾ। ਉਸ ਨੂੰ ਆਪਣੇ ਪਰਿਵਾਰ ਤੇ ਪੁੱਤਰ ਦੀ ਵੀ ਫਿਕਰ ਹੋ ਰਹੀ ਹੈ। ਇੱਥੋਂ ਤੱਕ ਕਿ ਹੋਰ ਦੋ ਛੋਟੇ ਬੱਚੇ ਵੀ ਇਸ ਦੀ ਕੈਦ 'ਚ ਹਨ। ਉਦੇ ਸਿੰਘ ਨੂੰ ਵੀ ਠੀਕ ਲੱਗਿਆ। ਉਸਨੇ ਆਪਣੇ ਆਦਮੀਆਂ ਨੂੰ ਕਿਹਾ ਕਿ ਤਿਆਰੀ ਕਰਨ। ਜਦੋਂ ਉਹ ਉੱਥੋਂ ਨਿਕਲਣ ਲੱਗੇ ਤਾਂ ਕਿਸੇ ਨੇ ਆ ਕੇ ਦੱਸਿਆ ਕਿ ਦੁਰਗਾ ਨੇ ਸਾਰੀ ਹਵੇਲੀ ਅੱਗੇ ਬਰੂਦ ਵਿਛਵਾ ਦਿੱਤਾ ਹੈ, ਤਾਂ ਉਹਨਾਂ ਨੂੰ ਕਾਹਲ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਕਰਨ ਨਾਲ ਕੰਗਾਂ ਨੂੰ ਜਾਨੀ ਨੁਕਸਾਨ ਹੋ ਜਾਵੇਗਾ। ਉਹ ਕੁਝ ਹੋਰ ਸੋਚਣ ਲੱਗੇ। ਉਦੇ ਨੇ ਕਿਹਾ ਕਿ ਹੇਮਾ ਨੂੰ ਕਿਹਾ ਕਿ ਉਹ ਠੀਕ ਕਹਿ ਰਹੇ ਹਨ, ਉਹ ਕੁਝ ਹੋਰ ਦੇਖ ਲੈਣ। ਪਰ ਹੇਮਾ ਨੇ ਕਿਹਾ ਕਿ ਕੋਈ ਨਾ, ਕੋਈ ਖਤਰਾ ਤਾਂ ਉਹਨਾਂ ਨੂੰ ਲੈਣਾ ਹੀ ਪਵੇਗਾ, ਨਹੀਂ ਤਾਂ ਉਹ ਉੱਥੇ ਕਿਵੇਂ ਪਹੁੰਚਣਗੇ। ਉਹ ਹੱਥ ਤੇ ਹੱਥ ਰੱਖ ਕੇ ਨਹੀਂ ਬੈਠ ਸਕਦੇ। ਇਸ ਤੋਂ ਪਹਿਲਾਂ ਦੁਰਗਾ ਕੁਝ ਗਲਤ ਕਰ ਦੇਵੇ, ਉਹਨਾਂ ਨੂੰ ਜਾਣਾ ਚਾਹੀਦਾ। ਉਥੋਂ ਤੁਰਨ ਲੱਗੇ ਤਾਂ ਹੇਮਾ ਨੇ ਦੇਖਿਆ ਕਿ ਉਮਾ ਅੰਦਰ ਆ ਰਹੀ ਹੈ। ਉਦੇ ਸਿੰਘ ਨੇ ਹੇਮਾ ਨੂੰ ਅੰਦਰ ਲੁਕਣ ਦਾ ਇਸ਼ਾਰਾ ਕੀਤਾ। ਉਮਾ ਨੇ ਉਦੇ ਸਿੰਘ ਦੇ ਕੋਲੇ ਆ ਕੇ ਪੁੱਛਿਆ ਕਿ ਬਾਹਰ ਗੱਡੀਆਂ ਤੇ ਕੌਣ ਆਇਆ। ਉਦੇ ਸਿੰਘ ਨੇ ਉਸ ਨੂੰ ਦੱਸਿਆ ਕਿ ਉਹਦਾ ਕੋਈ ਦੋਸਤ ਉਸ ਨੂੰ ਮਿਲਣ ਆਇਆ। ਉਸਨੇ ਹੇਮਾ ਨਾਲ ਆਏ ਆਦਮੀਆਂ ਚੋਂ ਇੱਕ ਆਦਮੀ ਨੂੰ ਆਪਣਾ ਦੋਸਤ ਦੱਸ ਦਿੱਤਾ। ਉਮਾ ਉਸ ਨੂੰ ਨਮਸਕਾਰ ਕਰਕੇ ਆਪਣੇ ਕਮਰੇ ਵੱਲ ਚਲੀ ਗਈ। ਹੇਮਾ ਨੂੰ ਦੁਰਗਾ ਵੱਲ ਜਾਣ ਦੀ ਕਾਹਲ ਸੀ। ਉਹ ਬਾਹਰ ਆਉਣ ਲੱਗੀ ਤਾਂ ਉਦੇ ਸਿੰਘ ਨੇ ਉਸ ਨੂੰ ਅੰਦਰ ਹੀ ਰੁਕਣ ਦਾ ਇਸ਼ਾਰਾ ਕੀਤਾ। ਉਮਾ ਕੁਝ ਹੀ ਮਿੰਟਾਂ ਬਾਅਦ ਬਾਹਰ ਆ ਗਈ। ਹੇਮਾ ਦੁਬਾਰਾ ਪਿੱਛੇ ਹਟ ਲੁਕ ਗਈ। ਉਮਾ ਨੇ ਉਦੇ ਸਿੰਘ ਨੂੰ ਕਿਹਾ ਕਿ ਉਹ ਦੁਰਗਾ ਕੋਲੇ ਜਾ ਰਹੀ ਹੈ, ਉਸ ਨੂੰ ਥੋੜਾ ਕੰਮ ਸੀ। ਉਦੇ ਸਿੰਘ ਨੇ ਬੈਠੇ-ਬੈਠੇ ਹੀ ਹਾਂ ਵਿੱਚ ਸਿਰ ਹਿਲਾਇਆ। ਉਹ ਚਲੀ ਗਈ। ਹੇਮਾ ਵੀ ਆਪਣੇ ਪਿਤਾ ਤੇ ਕੁਝ ਗਾਰਡ ਨਾਲ ਲੈ ਕੇ ਉਸ ਦਾ ਪਿੱਛਾ ਕਰਨ ਲੱਗੀ। ਦੁਰਗਾ ਦੀ ਹਵੇਲੀ ਕੋਲੇ ਪਹੁੰਚ ਉਸਨੇ ਦੇਖਿਆ ਕਿ ਉਮਾ ਗੱਡੀ ਚੋਂ ਉਤਰ ਹਵੇਲੀ ਦੇ ਪਿਛਲੇ ਦਰਵਾਜ਼ੇ ਨੂੰ, ਜੋ ਕਿ ਜਾਦੂ ਨਗਰੀ ਨੂੰ ਜਾਂਦਾ, ਉਸ ਨੂੰ ਆਪਣੇ ਹੱਥ ਨਾਲ ਸਕੈਨ ਦੇ ਕੇ ਅੰਦਰ ਚਲੀ ਗਈ। ਹੇਮਾ ਨੇ ਆਪਣੇ ਪਿਤਾ ਨੂੰ ਪੁੱਛਿਆ ਕਿ ਇਹ ਦਰਵਾਜ਼ਾ ਕਿਹੜਾ ਦਰਵਾਜ਼ਾ ਤੇ ਹਵੇਲੀ ਵਿੱਚ ਕਿੱਥੇ ਜਾਂਦਾ ਹੋਊ, ਤਾਂ ਉਹਦੇ ਨੇ ਦੱਸਿਆ ਕਿ ਉਸ ਨੂੰ ਵੀ ਇਸ ਬਾਰੇ ਨਹੀਂ ਪਤਾ, ਉਹ ਵੀ ਅੱਜ ਪਹਿਲੀ ਵਾਰ ਦੇਖ ਰਿਹਾ, ਕਿਉਂਕਿ ਉਹ ਤਾਂ ਹਵੇਲੀ ਦੇ ਮੇਨ ਗੇਟ ਰਾਹੀਂ ਹੀ ਆਉਣ ਜਾਣ ਕਰਦਾ ਸੀ। ਉਸਨੇ ਕਿਹਾ ਕਿ ਉਹਨਾਂ ਨੂੰ ਹੁਣ ਵਿਉਂਤ ਨਾਲ ਜਾਣਾ ਚਾਹੀਦਾ।
ਉਹ ਕੁਝ ਸੋਚ ਵਿਚਾਰ ਕਰਕੇ ਗੱਡੀਆਂ 'ਚ ਬੈਠ ਗਏ ਤੇ ਮੇਨ ਦਰਵਾਜ਼ੇ ਵੱਲ ਚੱਲ ਪਏ। ਉਦੇ ਸਿੰਘ ਨੂੰ ਦੇਖ ਗਾਰਡ ਨੇ ਦਰਵਾਜ਼ਾ ਖੋਲ੍ਹ ਇੱਕ ਪਾਸੇ ਹੀ ਗੱਡੀਆਂ ਪਾਰ ਕਰਵਾ ਦਿੱਤੀਆਂ। ਹੇਮਾ ਗੱਡੀ ਵਿੱਚ ਹੀ ਲੁਕੀ ਹੋਈ ਸੀ। ਅੰਦਰ ਜਾ ਉਹ ਦੁਰਗਾ ਵੱਲ ਚੱਲ ਪਿਆ ਤੇ ਹੇਮਾ ਵੀ ਆਪਣੇ ਗਾਰਡਾਂ ਦੀ ਮਦਦ ਨਾਲ ਹੌਲੀ-ਹੌਲੀ ਹਵੇਲੀ ਦੇ ਅੰਦਰ ਪ੍ਰਵੇਸ਼ ਕਰ ਗਈ। ਉਹ ਪਹਿਲੀ ਵਾਰ ਆਈ ਸੀ, ਇਸ ਲਈ ਉਸ ਨੂੰ ਪਤਾ ਨਹੀਂ ਸੀ ਕਿਸ ਪਾਸੇ ਜਾਇਆ ਜਾਵੇ। ਉਹ ਚੁੱਪਚਾਪ ਪੱਲਾ ਮੂੰਹ ਤੇ ਕਰਕੇ ਇੱਧਰ-ਉੱਧਰ ਖਿਸਕ ਗਈ। ਤੁਰੀ ਜਾਂਦੀ ਉਹ ਇੱਕ ਮਿੱਟੀ ਦੇ ਬਰਤਨ ਦੇ ਨਾਲ ਟਕਰਾ ਗਈ, ਜੋ ਕਿ ਡਿੱਗ ਕੇ ਟੁੱਟ ਗਿਆ। ਦੁਰਗਾ ਖੜਕਾ ਸੁਣ ਕੇ ਉਸ ਵੱਲ ਵਧੀ ਤੇ ਹੇਮਾ ਨੂੰ ਰੁਕਣ ਲਈ ਕਿਹਾ। ਹੇਮਾ ਉਸ ਦੀ ਆਵਾਜ਼ ਸੁਣ ਕੇ ਰੁਕ ਗਈ, ਪਰ ਉਦੇ ਸਿੰਘ ਨੇ ਦੁਰਗਾ ਨੂੰ ਪਿੱਛੋਂ ਆਵਾਜ਼ ਲਾ ਦਿੱਤੀ। ਦੁਰਗਾ ਉਸ ਵੱਲ ਮੁੜੀ ਤਾਂ ਹੇਮਾ ਫਟਾਫਟ ਉੱਥੋਂ ਅਗਾਂਹ ਵਧ ਗਈ। ਦੁਰਗਾ ਨੇ ਉਦੇ ਸਿੰਘ ਨੂੰ ਬਿਠਾਇਆ ਤੇ ਉਸ ਨਾਲ ਗੱਲਬਾਤ ਕਰਨ ਲੱਗੀ। ਉਦੇ ਸਿੰਘ ਦਾ ਧਿਆਨ ਇੱਧਰ-ਉੱਧਰ ਹੀ ਸੀ। ਉਹ ਉਮਾ ਨੂੰ ਦੇਖ ਰਿਹਾ ਸੀ ਕਿ ਉਹ ਹਲੇ ਤੱਕ ਦੁਰਗਾ ਕੋਲੇ ਕਿਉਂ ਨਹੀਂ ਆਈ। ਚਾਹ ਪਾਣੀ ਵੀ ਉਸਨੇ ਦੁਰਗਾ ਨੂੰ ਕਿਹਾ ਉਹ ਬੱਚਿਆਂ ਨੂੰ ਮਿਲਣਾ ਚਾਹੁੰਦਾ। ਇਹ ਸੁਣ ਕੇ ਦੁਰਗਾ ਟਾਲ ਮਟੋਲ ਜਿਹੀ ਕਰਨ ਲੱਗੀ, ਪਰ ਉਸਨੇ ਕਿਹਾ ਕਿ ਉਹ ਬੱਚਿਆਂ ਨੂੰ ਮਿਲ ਕੇ ਹੀ ਵਾਪਸ ਜਾਵੇਗਾ। ਅਖੀਰ ਉਸਨੇ ਆਪਣੀ ਦਾਸੀ ਨੂੰ ਇਸ਼ਾਰਾ ਕੀਤਾ ਕਿ ਉਹ ਉਹਨਾਂ ਨੂੰ ਲੈ ਜਾਵੇ। ਉਸਦੀ ਦਾਸੀ ਚਾਬੀਆਂ ਲੈ ਕੇ ਕੁਝ ਆਦਮੀਆਂ ਨਾਲ ਤਹਿਖਾਨੇ ਗਈ। ਉਸਦਾ ਦਰਵਾਜ਼ਾ ਖੋਲ੍ਹ ਦੇਖਿਆ, ਉੱਥੇ ਸਾਰੇ ਗਾਇਬ ਸਨ। ਉਹ ਇਹ ਸਭ ਦੇਖ ਕੇ ਘਬਰਾ ਗਏ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।